ਫਾਜ਼ਿਲਕਾ ਦਾ ਰਹਿਣ ਵਾਲਾ ਰਾਜਵਿੰਦਰ ਸਿੰਘ, ਇੱਕ ਸਮਾਂ ਸੀ ਜਦੋਂ ਰਾਜਵਿੰਦਰ ਸਿੰਘ ਆਰਥਿਕ ਤੰਗੀ ਦੇ ਚੱਲਦੇ ਆਪਣੀ ਪੜ੍ਹਾਈ ਤੇ ਸੁਪਨਿਆਂ ਨੂੰ ਪੂਰਾ ਨਹੀਂ ਸੀ ਕਰ ਪਾ ਰਿਹਾ।
ਮੈਂ 2015 ਦੇ ਵਿੱਚ ਮੈਂ ਡਿਪਲੋਮਾ ਕੀਤਾ ਜੀ। ਉਸ ਤੋਂ ਬਾਅਦ ਮੈਂ 2018 ਦੇ ਵਿੱਚ ਬੀਟੈਕ ਕੀਤੀ। ਘਰ ਦੀ ਕੰਡੀਸ਼ਨ ਮਾੜੀ ਹੋਣ ਕਰਕੇ ਮੈਂ ਤਿਆਰੀ ਨਹੀਂ ਕਰ ਪਾਇਆ ਗੇਟ ਦੀ ਤੇ ਮੈਂ ਆਈਟੀਆਈ ਕਰ ਲਈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੇ ਉੱਦਮ ਸਦਕਾ ਅੱਜ ਰਾਜਵਿੰਦਰ PSPCL 'ਚ ਸਰਕਾਰੀ ਨੌਕਰੀ ਕਰ ਰਿਹਾ ਹੈ।
2023 ਦੇ ਵਿੱਚ ALM PSPCL ਦੇ ਵਿੱਚ ਪੋਸਟਾਂ ਨਿਕਲੀਆਂ ਤੇ ਫਿਰ ਐਗਜ਼ਾਮ ਹੋਇਆ। ਐਗਜ਼ਾਮ ਤੋਂ ਬਾਅਦ ਆਪਣੇ ਮੈਰਿਟ ਦੇ ਆਧਾਰ ਤੇ ਮੈਨੂੰ ਜੋਬ ਮਿਲੀ ਹੈ ਜੀ। ਹੁਣ ਮੈਂ ਅੰਮ੍ਰਿਤਸਰ ਦੇ ਵਿੱਚ ਜੋਬ ਕਰ ਰਿਹਾ ਜੀ। ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਬਿਨਾਂ ਰਿਸ਼ਵਤ, ਬਿਨਾਂ ਸਿਫਾਰਿਸ਼ ਤੋਂ ਜੋਬ ਦਿੱਤੀ।
ਮੈਰਿਟ ਦੇ ਵਿੱਚ ਆਓ, ਪੜ੍ਹੋ, ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਪੈਨ ਔਰ ਵੱਡੇ ਵੱਡੇ ਫੈਸਲੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ।
ਪੰਜਾਬ ਸਰਕਾਰ ਦੀ ਇਸ ਸੋਚ ਨੇ ਰਾਜਵਿੰਦਰ ਸਿੰਘ ਦੇ ਹੌਸਲੇ ਨੂੰ ਹੋਰ ਮਜ਼ਬੂਤ ਕੀਤਾ ਹੈ।
ਜਿਵੇਂ ਕਿ ਨੌਜਵਾਨ ਦੋ ਦੋ ਤਿੰਨ ਤਿੰਨ ਮੈਰਿਟ ਦੇ ਆਧਾਰ ਤੇ ਨੌਕਰੀਆਂ ਲੈ ਰਹੇ ਨੇ, ਹੁਣ ਮੈਂ ਵੀ ਗੇਟ ਦੀ ਤਿਆਰੀ ਕਰਕੇ ਅਗਲੀ ਜੋਬ ਅਪਲਾਈ ਕਰਾਂਗਾ।
ਪੰਜਾਬ ਸਰਕਾਰ ਵੱਲੋਂ ਹੁਣ ਤੱਕ 51,000 ਤੋਂ ਵੱਧ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਨੇ। ਰੋਜ਼ਗਾਰ ਦੇਣ ਦੇ ਇਸ ਕ੍ਰਾਂਤੀਕਾਰੀ ਕਦਮ ਨਾਲ ਸੂਬੇ ਦੇ ਵਿਕਾਸ ਦੀਆਂ ਨੀਹਾਂ ਮਜ਼ਬੂਤ ਹੋ ਰਹੀਆਂ ਨੇ।